ਸਲਾਮ, ਨਮਸਤੇ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ RGN tv ਔਰ ਮੈਂ ਹਾਂ ਤੁਹਾਡਾ ਦੋਸਤ ਰਜੇਸ਼ ਸ਼ਰਮਾ। ਅੱਜ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਐਸਐਸਪੀ ਆਫਿਸ ਦੀਆਂ ਤਸਵੀਰਾਂ ਨੇ। ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ ਜੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਮਲੇਰਕੋਟਲਾ ਸਾਡੇ ਜ਼ਿਲ੍ਹੇ ਦੀ ਜੋ ਪੁਲਿਸ ਹੈ, ਉਹਨਾਂ ਨੇ ਨੜਿਨਵੇਂ ਪੀਓ ਕਰਾਰ ਦਿੱਤੇ ਹੋਏ ਭਗੌੜੇ ਫੜੇ ਹਨ ਤੇ ਅੱਗੇ ਜੋ ਬਾਕੀ ਬਚਦੇ ਵੀ ਨੇ, ਉਹ ਵੀ ਬਹੁਤ ਜਲਦੀ ਅਸੀਂ ਉਹਨਾਂ ਨੂੰ ਕਾਬੂ ਕਰ ਲਵਾਂਗੇ। ਆਓ ਸੁਣਦੇ ਹਾਂ, ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹਾਂ, ਐਸਐਸਪੀ ਸਾਹਿਬ ਮਲੇਰਕੋਟਲਾ ਜੀ ਕੀ ਕਹਿ ਰਹੇ ਨੇ। ਜ਼ਿਆਦਾ ਜਾਣਕਾਰੀ ਲਈ ਨਿਊਜ਼ ਪੂਰੀ ਦੇਖੋ ਤੇ ਸੁਣੋ ਜੀ।
ਹਾਂਜੀ।
ਸਰ, ਕੀ ਕਹੋਗੇ, ਅੱਜ ਦੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਜੀ, ਬੇਸਿਕਲੀ ਜੀ, ਪੱਤਰਕਾਰ ਭਰਾਵਾਂ ਨੂੰ ਮੈਂ ਦੱਸਣਾ ਚਾਹੁੰਦਾ, ਤੁਹਾਡੇ ਰਾਹੀਂ ਈਵਨ ਇਲਾਕਾ ਵਾਸੀਆਂ ਨੂੰ ਦੱਸਣਾ ਚਾਹੁੰਦਾ ਵੀ ਮਲੇਰਕੋਟਲਾ ਪੁਲਿਸ ਨੇ ਪਿਛਲੇ ਢਾਈ ਮਹੀਨਿਆਂ ਦੇ ਵਿੱਚ, ਬਾਈ ਨੂੰ ਮੈਂ ਜੁਆਇਨ ਕੀਤਾ ਸੀ ਨਵੰਬਰ ਨੂੰ ਇਸ ਜ਼ਿਲ੍ਹੇ ਦੇ ਵਿੱਚ, ਤੇ ਬਾਈ ਨਵੰਬਰ ਤੋਂ ਲੈ ਕੇ ਹੁਣ ਤੱਕ ਅਸੀਂ ਨੜਿਨਵੇਂ ਪੀਓਜ਼ ਫੜ ਲਏ ਆ। ਪੀਓਜ਼ ਮੈਂ ਜਿੱਦਾਂ ਪਹਿਲਾਂ ਦੱਸ ਰਿਹਾ ਸੀ, ਪੀਓ ਦਾ ਮਤਲਬ ਭਗੌੜਾ, ਜਿਹੜਾ ਕਾਨੂੰਨ ਤੋਂ ਭਗੌੜਾ ਹੋ ਜਾਂਦਾ।
ਜੀ।
ਉਹਦੇ ਵਿੱਚ ਦੋ ਤਰ੍ਹਾਂ ਦੇ ਭਗੌੜੇ ਆਉਂਦੇ ਆ। ਇੱਕ ਤਾਂ ਜਿਹਨਾਂ ਨੂੰ ਪੁਲਿਸ ਕਦੀ ਫੜ ਹੀ ਨਹੀਂ ਸਕੀ, ਉਹਨਾਂ ਨੂੰ ਆਪਾਂ ਬਿਆਸੀ ਤਿਰਾਸੀ ਦੇ ਪੀਓ ਕਹਿ ਦਿੰਦੇ ਆ। ਉਹ ਅਸੀਂ ਇਕਤਾਲੀ, ਇਕਤਾਲੀ ਪੀਓ ਫੜੇ ਆ, ਜਦ ਕਿ ਸਾਡੇ ਟੋਟਲ ਵੀ ਚੁਰਾਸੀ ਹੈਗੇ ਸਿਰਫ।
ਜੀ।
ਚੁਰਾਸੀਆਂ ਦੇ ਵਿੱਚੋਂ ਅਸੀਂ ਇਕਤਾਲੀ ਜਿਹੜੇ ਹੈਗੇ ਆ, ਜਿਹੜੇ ਪੀਓ ਬਿਆਸੀ ਤਿਰਾਸੀ ਦੇ, ਉਹ ਅਰੈਸਟ ਕੀਤੇ ਆ, ਤੇ ਜਿਹੜੇ ਪਚਾਸੀ ਸਾਡੇ ਦੋ ਸੌ ਨੜਿਨਵੇਂ ਦੇ ਪੀਓਜ਼ ਨੇ, ਜਿਹੜੇ ਕਿ ਅਦਾਲਤ ਤੋਂ ਭੱਜ ਕੇ ਭਗੌੜੇ ਹੋ ਗਏ ਸੀ, ਪੁਲਿਸ ਨੇ ਅਦਾਲਤ ਤੱਕ ਪਹੁੰਚਾਏ ਪਰ ਅਦਾਲਤ ਤੋਂ ਭਗੌੜੇ ਹੋ ਗਏ ਸੀ, ਉਹਨਾਂ ਚੋਂ ਅਸੀਂ ਅਠਵੰਜਾ ਪੀਓਜ਼ ਫੜ ਲਏ ਆ। ਟੋਟਲ ਅਸੀਂ ਨੜਿਨਵੇਂ ਪੀਓ ਫੜ ਚੁੱਕੇ ਆ। ਤੇ ਮੈਂ ਆਪਣੇ ਸਾਰੇ ਇਲਾਕਾ ਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਵੀ ਜਿਹੜਾ ਪੀਓ ਬੰਦਾ ਭਗੌੜਾ ਹੁੰਦਾ, ਉਹ ਕ੍ਰਿਮੀਨਲ ਹੁੰਦਾ, ਕਿਉਂਕਿ ਉਹਨੂੰ ਇੰਨੀ ਅਕਲ ਹੁੰਦੀ ਆ ਵੀ ਮੈਂ ਕਾਨੂੰਨ ਤੋਂ ਕਿੱਦਾਂ ਬਚਣਾ, ਉਹ ਤਾਂ ਹੀ ਭਗੌੜਾ ਹੁੰਦਾ। ਤੇ ਭਗੌੜਿਆਂ ਨੂੰ ਫੜ ਕੇ ਅਸੀਂ ਇਹ ਹੀ ਨਹੀਂ ਕਰਦੇ ਵੀ ਉਸ ਕੇਸ ਦੇ ਵਾਲੇ ਬੰਦੇ ਨੂੰ ਇਨਸਾਫ ਦਿਵਾਉਂਦੇ ਆ, ਉਹ ਬੰਦੇ ਹੋਰ ਵੀ ਬੜੇ ਬੰਦਿਆਂ ਨੂੰ ਖਰਾਬ ਕਰ ਸਕਦੇ ਆ। ਇਹ ਹੈਬਚੁਅਲ ਕ੍ਰਿਮੀਨਲਸ ਹੁੰਦੇ ਆ ਜਿਹੜੇ ਕਿ ਬਾਕੀ ਵੀ ਸੁਸਾਇਟੀ ਨੂੰ ਖਰਾਬ ਕਰ ਸਕਦੇ ਆ। ਇਸ ਕਰਕੇ ਇੰਨੀ ਵੱਡੀ ਗਿਣਤੀ 'ਚ ਨੜਿਨਵੇਂ ਬੰਦਿਆਂ ਦਾ ਫੜਿਆ ਜਾਣਾ is a big achievement. ਔਰ ਇਹਦੇ ਵਿੱਚ ਸਾਡੇ ਡਿਪਾਰਟਮੈਂਟ ਨੇ, ਸਾਡੀ ਸਰਕਾਰ ਨੇ ਫਸਟ ਜਨਵਰੀ ਤੋਂ ਇੱਕ ਕੈਂਪੇਨ ਵੀ ਚਲਾਈ ਹੋਈ ਹੈ ਵੀ ਪੰਜਾਬ ਦੇ ਸਾਰੇ ਪੁਲਿਸ ਡਿਸਟ੍ਰਿਕਟਸ ਨੂੰ, ਸਾਰੇ ਜ਼ਿਲ੍ਹਿਆਂ ਨੂੰ ਇਹ ਟਾਰਗੇਟ ਦਿੱਤੇ ਗਏ ਵੀ ਜਿਹੜੇ ਇਦਾਂ ਦੇ ਭਗੌੜੇ ਆ, ਕਿਉਂਕਿ ਅਸੀਂ ਚੌਵੀ ਦੇ ਇਲੈਕਸ਼ਨ 'ਚ ਜਾ ਰਹੇ ਹਾਂ ਤੇ ਉਹਦੇ ਵਿੱਚ ਵੀ ਬੜਾ ਕਰੂਸ਼ਲ ਪੁਆਇੰਟ ਹੁੰਦਾ ਵੀ ਜਿਹੜਾ ਭਗੌੜਾ ਹੈਗਾ ਉਹਨੂੰ ਤੁਸੀਂ ਅਰੈਸਟ ਕਰੋ। ਤੇ ਉਹਦੇ ਵਿੱਚ ਕੰਪੇਨ ਦੇ ਵਿੱਚ ਵੀ ਆਪਣਾ ਜਿਹੜਾ ਜ਼ਿਲ੍ਹਾ ਮਾਲੇਰਕੋਟਲਾ ਹੈਗਾ, ਉਹ ਪਹਿਲੇ ਨੰਬਰ ਤੇ ਹੈਗਾ। ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਨੂੰ ਦੱਸਣ 'ਚ ਵੀ ਪੰਜਾਬ ਦੇ ਵਿੱਚ ਇਸ ਵੇਲੇ ਅਸੀਂ ਨੰਬਰ ਇੱਕ ਤੇ ਹੈਗੇ ਹਾਂ, ਵੀ ਜਿੰਨੀ ਰੇਸ਼ੋ ਸਾਡੀ ਭਗੌੜਿਆਂ ਦੀ ਸੀਗੀ ਔਰ ਉਹਦੇ ਮੁਤਾਬਕ ਅਸੀਂ ਸਭ ਤੋਂ ਜ਼ਿਆਦਾ ਬੰਦੇ ਫੜ ਲਏ ਆ। ਇਹਦੇ ਨਾਲ ਹੀ ਜਿਹੜਾ ਨੈਕਸਟ ਸਬਜੈਕਟ ਸੀਗਾ, ਉਹ ਹੈਗਾ ਜਿਹੜੇ ਸਾਡੇ ਅੰਡਰ ਇਨਵੈਸਟੀਗੇਸ਼ਨ ਸਾਡੇ ਕੇਸਿਸ ਚੱਲ ਰਹੇ ਆ, ਤੁਸੀਂ ਪਰਚਾ ਕਰਵਾਤਾ, ਕਿਸੇ ਹੋਰ ਨੇ ਪਰਚਾ ਕਰਵਾਤਾ, ਤੇ ਉਹਨਾਂ ਦੇ ਵਿੱਚ ਸਾਡੇ ਕੋਲ ਅਮੂਮਨ ਤੁਸੀਂ ਦੇਖਦੇ ਆ ਦਫ਼ਤਰਾਂ ਦੇ ਵਿੱਚ ਇਹ ਇਸ ਕੰਮ ਲਈ ਲੋਕੀ ਆਉਂਦੇ ਆ ਜੀ ਵੀ ਅਸੀਂ ਆਪਣੀ ਕਾਰਵਾਈ ਕਰਵਾਈ ਸੀ ਬਟ ਸਾਡੇ ਬੰਦੇ ਨਹੀਂ ਫੜੇ।
ਉਹ ਬੰਦਾ ਡੀਐਸਪੀ ਦੇ ਦਫ਼ਤਰਾਂ 'ਚ ਧੱਕੇ ਖਾਂਦਾ, ਜੇ ਥਾਣੇ 'ਚੋਂ ਇਨਸਾਫ ਨਹੀਂ ਮਿਲਦਾ ਤੇ ਡੀਐਸਪੀ ਤੋਂ ਨਹੀਂ ਮਿਲਦਾ, ਫਿਰ ਉਹ ਐਸਪੀ ਕੋਲ ਜਾਂਦਾ, ਐਸਪੀ ਕੋਲ ਨਹੀਂ ਮਿਲਦਾ ਮੇਰੇ ਕੋਲ ਆਉਂਦਾ, ਮੇਰੇ ਕੋਲ ਨਹੀਂ ਮਿਲਦਾ ਫਿਰ ਉਹ ਅੱਗੇ ਹੋਰ ਜਿਹੜੇ ਸਾਡੇ ਦਫ਼ਤਰ ਉਹਨਾਂ 'ਚ ਜਾਂਦਾ। ਇਨਫੈਕਟ ਕਈ ਬੰਦੇ ਤਾਂ ਵਿਚਾਰੇ ਕੋਰਟਾਂ 'ਚ ਵੀ ਜਾਂਦੇ ਆ, ਹਾਈ ਕੋਰਟ ਜਾਂਦੇ ਆ, ਹਿਊਮਨ ਰਾਈਟਸ ਜਾਂਦੇ ਆ ਵੀ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਇੱਦਾਂ ਦੇ ਅਸੀਂ ਚਾਰ ਸੌ ਅਠਾਰਾਂ ਬੰਦੇ ਜਿਹੜੇ ਹੈਗੇ ਆ ਉਹ ਢਾਈਆਂ ਮਹੀਨਿਆਂ 'ਚ ਅਰੈਸਟ ਕੀਤੇ ਆ ਅੱਡ ਅੱਡ ਮੁਕੱਦਮਿਆਂ 'ਚ। ਦੋ ਸੌ ਸਤਾਈ ਮੁਕੱਦਮੇ ਅਸੀਂ ਜਿਹੜੇ ਹੈਗੇ ਆ ਉਹ ਨਿਊਟਰਲਾਈਜ਼ ਕਰ ਲਏ ਹੈਗੇ ਆ। ਜਿਹੜੇ ਦੋ ਸੌ ਸਤਾਈ ਮੁਕੱਦਮਿਆਂ ਦੇ ਚਾਰ ਸੌ ਅਠਾਰਾਂ ਦੋਸ਼ੀ ਜਿਹੜੇ ਸੀਗੇ ਉਹ ਅਸੀਂ ਅਰੈਸਟ ਕਰਕੇ ਉਹਨਾਂ ਦੇ ਚਲਾਨ ਬਣਾ ਰਹੇ ਹਾਂ, ਉਹਨਾਂ ਨੂੰ ਕਾਨੂੰਨ ਦੇ ਅੰਜਾਮ ਤੱਕ ਪਹੁੰਚਾ ਦਿੱਤਾ ਹੈਗਾ। ਹੁਣ ਜਿਹੜੀ ਉਹਨਾਂ ਦੀ ਐਵੀਡੈਂਸ ਕਲੈਕਟ ਕਰਕੇ ਉਹਨਾਂ ਦਾ ਚਲਾਨ ਅਦਾਲਤ 'ਚ ਹੀ ਦਿੱਤਾ ਜਾਊਗਾ, ਤਾਂ ਕਿ ਸਾਡੇ ਜਿਹੜੇ ਮਦਈ ਆ, ਜਿਨ੍ਹਾਂ ਦੇ ਨਾਲ ਧੱਕੇ ਹੋਏ ਸੀਗੇ, ਬੇਇਨਸਾਫੀਆਂ ਹੋਈਆਂ ਸੀਗੀਆਂ, ਉਹਨਾਂ ਨੂੰ ਇਨਸਾਫ ਮਿਲ ਸਕੇ।
ਅੱਛਾ ਸਰ, ਇੱਕ ਜਿਹੜੇ ਵਿੱਚ ਡੈਥ ਹੋ ਗਈ ਜਿਨ੍ਹਾਂ ਦੀ, ਉਹਨਾਂ ਬਾਰੇ?
ਜਿਹੜੇ ਸਾਡੇ ਪੀਓਜ਼ ਜਾਂ ਜਿਹੜੇ ਦੋਸ਼ੀ ਨੇ ਜਿਨ੍ਹਾਂ ਦੀ ਡੈਥ ਹੋ ਗਈ ਆ, ਉਹਦੇ 'ਚ ਸਾਡਾ ਪ੍ਰੋਸੀਜਰ ਹੈਗਾ, ਅਸੀਂ ਉਹਨਾਂ ਦਾ ਡੈਥ ਸਰਟੀਫਿਕੇਟ ਜਾਂ ਕੋਈ ਹੋਰ ਐਵੀਡੈਂਸ ਜਿਹੜੀ ਸਾਨੂੰ ਮਿਲ ਜਾਂਦੀ ਹੈ, ਜਿਹੜੀ ਇਹ ਪ੍ਰੂਵ ਕਰਦੀ ਹੈ ਵੀ ਵਾਕਈ ਬੰਦੇ ਦੀ ਡੈਥ ਹੋਈ ਹੈ, ਉਹਨੂੰ ਔਨ ਰਿਕਾਰਡ ਕਰਦੇ ਆ ਔਰ ਉਹਨਾਂ ਦਾ ਜਿਹੜਾ ਹੈਗਾ ਨਾਮ ਉਸ ਲਿਸਟਾਂ 'ਚੋਂ ਅਸੀਂ ਕੱਟ ਦਿੰਦੇ ਹਾਂ। ਇਹ ਪਾਵਰ ਸਾਡੇ ਕੋਲ ਵੀ ਹੈ ਔਰ ਇਹ ਪਾਵਰ ਸਾਡੇ ਡਿਸਟ੍ਰਿਕਟ ਮੈਜਿਸਟਰੇਟ ਕੋਲ ਵੀ ਹੈਗੀ ਹੈ।
ਜੇ
ਜਿਹੜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ ਜੀ, ਮਾਲੇਰਕੋਟਲਾ ਪੁਲਿਸ ਦੀ ਤੇ ਬੜੀ ਕਲੀਅਰ ਕੱਟ ਪਾਲਿਸੀ ਹੈ ਵੀ ਜਿਹੜਾ ਬੰਦਾ ਕਾਨੂੰਨ ਤੋਂ ਬਾਹਰ ਆ, ਅਸੀਂ ਉਹਨੂੰ ਕਾਨੂੰਨ ਦੇ ਦਾਇਰੇ 'ਚ ਲੈ ਕੇ ਆਵਾਂਗੇ। ਉਹ ਬੰਦਾ ਮਲੇਰਕੋਟਲੇ 'ਚ ਹੋਵੇ, ਉਹ ਬੰਦਾ ਮਲੇਰਕੋਟਲੇ ਤੋਂ ਇਲਾਵਾ ਦੂਜੇ ਸ਼ਹਿਰਾਂ 'ਚ ਹੋਵੇ, ਉਹ ਦੂਜੀਆਂ ਸਟੇਟਾਂ 'ਚ ਹੋਵੇ, ਉਹ ਬਾਹਰ ਚਲ ਜਾਵੇ ਕੰਟਰੀ ਤੋਂ, ਅਸੀਂ ਉੱਥੇ ਤੱਕ ਉਹਦਾ ਪਿੱਛਾ ਕਰਕੇ ਜੋ ਪ੍ਰੋਸੀਜਰ ਲੀਗਲ ਸਾਨੂੰ ਮਿਲਿਆ ਉਹਨੂੰ ਅਡਾਪਟ ਕਰਾਂਗੇ ਔਰ ਉਹਨੂੰ ਲਿਆ ਕੇ ਕਾਨੂੰਨ ਦੇ ਦਰਵਾਜ਼ੇ ਦੇ ਵਿੱਚ ਵਾੜਾਂਗੇ।
Thank you.
Sir, ਹੋਰ ਕੋਈ ਸ਼ਹਿਰ ਵਾਸੀਆਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਜੀ?
ਸ਼ਹਿਰ ਵਾਸੀਆਂ ਨੂੰ ਮੇਰੀ ਅਪੀਲ ਹੈ ਜੀ ਵੀ ਮਾਲੇਰਕੋਟਲਾ ਬਹੁਤ ਰਿਆਸਤੀ ਸ਼ਹਿਰ ਹੈ, ਨਵਾਬੀ ਸ਼ਹਿਰ ਹੈ ਤੇ ਬੜੇ ਅੱਛੇ ਲੋਕ ਨੇ, ਬਸ਼ਿੰਦੇ ਨੇ ਇਸ ਸ਼ਹਿਰ ਦੇ। ਬਸ ਮੈਂ ਤੁਹਾਡੇ ਰਾਹੀਂ ਇੰਨਾ ਦੱਸਣਾ ਚਾਹੁੰਦਾ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਇਹ ਸਾਡੇ ਲਈ ਜ਼ਰੂਰੀ ਨਹੀਂ ਵੀ ਤੁਸੀਂ ਪੁਲਿਸ ਲਈ ਕਰਨੀ ਹੈ, ਤੁਸੀਂ ਆਪਦੇ ਬੱਚਿਆਂ ਲਈ, ਆਪਣੇ ਲਈ ਕਰਨੀ ਹੈ, ਕਿਉਂਕਿ ਡੇ ਬਾਈ ਡੇ ਸਾਡੇ ਵਹੀਕਲਸ ਜਿਹੜੇ ਸੜਕਾਂ 'ਤੇ ਵਧੀ ਜਾਂਦੇ ਆ, ਸੜਕਾਂ ਦਾ ਸਾਡੀਆਂ ਦਾ ਸਾਈਜ਼ ਉਹੀ ਹੈਗਾ। ਜੇ ਅਸੀਂ ਥੋੜ੍ਹੇ ਟ੍ਰੈਫਿਕ ਜਿਹੜੇ ਰੂਲਸ ਹੈਗੇ ਉਹਨੂੰ ਫੋਲੋ ਕਰਾਂਗੇ ਤਾਂ ਸਾਡਾ ਸ਼ਹਿਰ ਹੋਰ ਵੀ ਚੰਗਾ ਲੱਗੇਗਾ।
ਚੋਰੀਆਂ ਹੋਈਆਂ ਨੇ, ਉਸ ਸੰਬੰਧ ਦੇ ਵਿੱਚ ਤੁਸੀਂ ਪਹਿਲਾਂ ਵੀ ਜਿਵੇਂ ਜ਼ਿਕਰ ਕੀਤਾ, ਰਾਤ ਨੂੰ ਚੋਰੀਆਂ।
ਹਾਂਜੀ, ਸਾਡੇ ਚਾਰ ਦਿਨ ਪਹਿਲਾਂ ਪੰਜ ਜਗ੍ਹਾ 'ਤੇ ਲਗਾਤਾਰ ਥੋੜ੍ਹੇ ਵਕਫੇ ਦੇ ਵਿੱਚ ਹੀ ਅੱਡ ਅੱਡ ਮੈਡੀਕਲ ਸਟੋਰ ਸੀਗੇ ਮੇਰੇ ਖਿਆਲ ਜ਼ਿਆਦਾ, ਉੱਥੇ ਉਹਨਾਂ ਨੇ ਤਾਲੇ ਤੋੜ ਕੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਚੋਰੀ ਵੀ ਕੀਤੀ ਹੈ। ਅਸੀਂ ਉਹਨਾਂ ਦੇ ਬੰਦਿਆਂ ਦੇ ਮਗਰ ਲੱਗੇ ਹੋਏ ਹਾਂ। ਸਾਡੀ ਇਨਵੈਸਟੀਗੇਸ਼ਨ ਬੜੀ ਪ੍ਰੋਪਰ ਚੱਲ ਰਹੀ ਹੈਗੀ ਹੈ, ਸਾਡੇ ਕੋਲ ਬੜੀਆਂ ਅੱਛੀਆਂ ਲੀਡਸ ਹੈਗੀਆਂ, ਟੀਮਾਂ ਕੰਮ ਕਰ ਰਹੀਆਂ ਡੇ ਐਂਡ ਨਾਈਟ, ਔਰ ਬੜੇ ਜਲਦੀ ਮਤਲਬ ਕਿ I am hopeful we next week 'ਚ ਤੁਹਾਨੂੰ ਖੁਸ਼ਖਬਰੀ ਸੁਣਾਵਾਂਗੇ, ਸਾਰੇ ਬੰਦੇ ਫੜ ਕੇ ਅੰਦਰ ਦੇਵਾਂਗੇ ਔਰ ਇਹਨਾਂ ਦਾ ਜਿਹੜਾ ਚੋਰੀ ਹੋਇਆ ਸਮਾਨ ਰਿਕਵਰ ਕਰਾਂਗੇ।
Thank you sir.
Thank you sir.